ਸਤਸੰਗ ਜੀ, ਮੇਰੇ ਬਿਲਕੁਲ ਨਾਲ ਲੱਗੀ ਹੋਈ ਵੀਡੀਓ। ਮੈਂ ਸਿਰਫ ਗੱ- ਕੰਮ ਤੋਂ ਹਟ ਕੇ ਗੱਡੀ 'ਚ ਬੈਠਾ ਸੀ ਤੇ ਮੂਹਰੇ ਮੇਰੇ ਵੀਡੀਓ ਆ ਗਈ। ਜਾਣੀ ਕਿ ਅਸੀਂ ਇੱਥੇ ਤੱਕ ਗਿਰ ਚੁੱਕੇ ਹਾਂ ਗੁਰੂ ਦੀ ਮਰਿਆਦਾ ਦਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਇਕੱਤੀ ਰਾਗ। ਤੇ ਮੈਨੂੰ ਲੱਗਦਾ ਆ ਕਿ ਜਿਹੜੇ ਸਤਿਗੁਰੂ ਨਾਮਦੇਵ ਜੀ, ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨੋਂ ਕਾ ਦੇਹੁਰਾ ਫਿਰੇ। ਭਗਤ ਜਨਾਂ ਦਾ ਮਤਲਬ ਜਿਹੜੇ ਕਿਰਤੀ ਲੋਕ ਸੀ, ਜਿਨ੍ਹਾਂ ਦੇ ਨਾਲ ਵਧੀਕੀ ਹੁੰਦੀ ਸੀ, ਉਹਨਾਂ ਦਾ ਮਨ ਫਿਰ ਗਿਆ। ਮਨ ਫਿਰ ਕੇ ਤੇ ਉਹ ਕ੍ਰਾਂਤੀਕਾਰੀ ਲੋਕ ਪ੍ਰਗਟ ਹੋਏ। ਪਰ ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਉੱਤੇ ਧੰਦਾ ਕਰਨ ਵਾਲੇ ਲੋਕ, ਗੋਲਕਾਂ ਖਾਣ ਵਾਲੇ ਲੋਕ, ਗੋਲਕਾਂ ਚੋਰ, ਮੈਂ ਨਹੀਂ ਕਹਿ ਰਿਹਾ, ਧਿਆਨ ਨਾਲ ਸੁਣਿਓ ਕੀ ਕਹਿ ਰਹੀ ਹੈ, ਕੀ ਕਹਿ ਰਿਹਾ ਭਾਈ ਸਾਹਿਬ। ਗੋਲਕਾਂ ਖਾਣ ਵਾਲੇ ਲੋਕ ਗੁਰੂ ਨੂੰ ਬਦਨਾਮ ਕਿੱਦਾਂ ਕਰਦੇ ਨੇ, ਆਓ ਸਾਰੇ ਸਰਵਣ ਕਰਦੇ ਹਾਂ ਵਾਇਰਲ ਵੀਡੀਓ ਤੇ ਧਿਆਨ ਕਰਿਓ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ, ਲੋਕਾਂ ਨੂੰ ਪਤਾ ਲੱਗੇ ਕਿ ਗੁਰੂ ਘਰਾਂ 'ਚ ਗੋਲਕਾਂ ਦੀ ਲੜਾਈ ਆ, ਬਾਣੀ ਦੀ ਕੋਈ ਲੜਾਈ ਨਹੀਂ। ਕਿਉਂਕਿ ਬਾਣੀ ਪੜ੍ਹਦੇ ਕੋਈ ਨਹੀਂ, ਸਿਰਫ ਨਿਗਾਹ ਇਹਨਾਂ ਦੀ ਗੋਲਕ ਤੇ ਆ। ਕੋਈ ਟਾਵੇਂ ਗੁਰੂ ਘਰ ਨੇ ਜਿਹੜੇ ਬਚੇ ਹੋਏ ਨੇ, ਨਹੀਂ ਤਾਂ ਇਹ ਰੋਗ ਸਾਰੇ ਪਾਸੇ ਫੈਲਿਆ ਹੋਇਆ। ਕਿਉਂ? ਮਾਇਆ ਦਾ ਰੋਗ ਆ। ਗੁਰੂ ਸਾਹਿਬ ਕਹਿੰਦੇ ਜਿਹੜਾ ਮਾਇਆ ਦੇ ਵਿੱਚ ਗ੍ਰਸਤ ਹੋ ਜਾਵੇ ਨਾ, ਉਹਨੂੰ ਗੁਰੂ ਤਾਂ ਕੀ, ਉਹ ਤਾਂ ਆਪਣੇ ਮਾਪੇ ਨੂੰ ਧੋਖਾ ਦੇ ਜਾਂਦਾ। ਗੁਰੂ ਤਾਂ ਕੁਛ ਵੀ ਨਹੀਂ ਉਹਦੇ ਸਾਹਮਣੇ। ਧੰਨਵਾਦ ਆ, ਸੁਣੋ ਕੀ ਕਹਿੰਦੇ ਆ ਭਾਈ ਸਾਹਿਬ।
ਤੇ ਬੋਲਾਂਗੇ, ਤੁਸੀਂ ਗੋਲਕ ਚੋਰ ਆ, ਡੇਢ ਸਾਲ ਤੋਂ ਹਿਸਾਬ ਨਹੀਂ ਦਿੱਤਾ। ਬਣਾ ਵੀਡੀਓ। ਤੂੰ ਗੋਲੀਆਂ ਮਾਰਨ ਦੀਆਂ ਧਮਕੀਆਂ ਦਿੰਦੇ ਹੋ ਨਾ, ਮਾਰੋ ਗੋਲੀਆਂ, ਖੜੇ ਆ। ਉਹ ਬੂੰਦੀ ਵਾਲਾ ਵੀ ਕਹਿੰਦਾ ਗੋਲੀਆਂ ਮਾਰਨੀਆਂ, ਬੰਦਾ ਮਾਰਨਾ, ਅਸੀਂ ਖੜੇ ਆ।
ਉਹ ਤੁਸੀਂ ਕੋਈ ਨਹੀਂ, ਕੋਈ ਨਹੀਂ ਕਰਨ ਵਾਲੇ, ਹੋਰ ਨਹੀਂ ਕੋਈ ਸਾਡੇ ਕੋਲ ਹੈਗਾ।
ਹਾਂ। ਨਹੀਂ ਤੇ ਤੁਸੀਂ ਗੋਲੀਆਂ ਮਾਰੋ, ਤੁਸੀਂ ਗੋਲੀਆਂ ਮਾਰੋ, ਅਸੀਂ ਗੋਲੀਆਂ ਮਾਰਨ ਵਾਲੇ ਮਾਰੋ ਗੋਲੀ, ਮਾਰੋ ਗੋਲੀ।
ਸਾਡੇ ਕੋਲ ਨਹੀਂ,
ਨਹੀਂ, ਮਾਰੋ ਗੋਲੀ।
ਨਹੀਂ ਨਹੀਂ
ਨਹੀਂ, ਅਸੀਂ ਮਾਰੇ ਹੀ ਆ, ਕੋਈ ਗੱਲ ਨਹੀਂ।
ਜੋਗੇ ਹੀ ਆ।
ਨਹੀਂ, ਮਾਰੋ ਗੋਲੀ। ਨਹੀਂ, ਗੋਲਕ ਚੋਰ ਗੋਲਕ ਦਾ ਹਿਸਾਬ ਨਹੀਂ ਦਿੱਤਾ, ਡੇਢ ਸਾਲ ਹੋ ਗਿਆ।
ਜੋਗੇ ਆ। ਨਹੀਂ, ਬਕਵਾਸ
ਗੋਲਕ ਚੋਰ ਆ, ਗੋਲਕ ਚੋਰ।
ਸੱਚ ਹੁਣ ਬੋਲਣ ਲੱਗੇ ਬਕਵਾਸ
ਨਹੀਂ, ਅੱਗੇ ਹੱਥ ਜੋੜ ਕੇ ਮੰਗਦੇ ਰਹੇ, ਹਿਸਾਬ ਨਹੀਂ ਦਿੱਤਾ।
ਅੱਛਾ, ਇਹ ਬਕਵਾਸ ਹੋ ਗਿਆ। ਨਹੀਂ ਲਗਵਾਉਣਾ ਨਾਲ ਤੁਸੀਂ ਗੋਲ ਲਗਵਾ ਲਓ।
ਜਸਪ੍ਰੀਤ ਕੋਲੇ। ਜਸਪ੍ਰੀਤ ਕੋਲੇ। ਉਹਦਾ ਤੋਂ ਉਹਨੇ
ਲਗਵਾ ਲਓ। ਆਹੋ।
ਸਮਾਗਮ, ਜੇ ਸਮਾਗਮ ਦਾ ਤੁਹਾਨੂੰ ਫਿਕਰ ਸੀ ਤੇ ਚਾਰ ਵਜੇ ਦੇ ਅਸੀਂ ਬੈਠੇ ਆ, ਤੁਸੀਂ ਗੋਲਕ ਗਿਣਦੇ ਕਿਉਂ ਨਹੀਂ? ਅਸੀਂ ਲੜਨ ਨਹੀਂ ਸੀ ਆਏ, ਗੋਲਕ ਗਿਣਨ ਆਏ ਆ।
ਬਾਬਾ, ਸਮਾਗਮ ਚੱਲਣ ਡਿਆ।
ਹੁਣ ਚੱਲਿਆ, ਚੱਲਦਾ ਚਾਰ ਵਜੇ ਦੇ ਅਸੀਂ ਇੱਥੇ ਬੈਠੇ ਹੋ।
ਸੱਤ ਵਜੇ।
ਬਹੁਤ ਸਿਆਣੇ ਸੀ।
ਤੁਹਾਡੇ
ਬਹੁਤ ਸਿਆਣੇ ਤੁਸੀਂ, ਉੱਥੇ ਬਾਹਰ ਮੀਟਿੰਗਾਂ ਚ ਕਰਕੇ ਚੱਲਦੇ, ਤੁਹਾਨੂੰ ਸਮਝ ਨਹੀਂ ਸੀ ਆਉਂਦਾ।
ਬੋਲੋ, ਜੋ ਮਰਜ਼ੀ
ਤੁਸੀਂ ਬਾਹਰ ਸਾਰੇ ਖੜੇ ਸੀ।
ਸਰਪੰਚ ਆਏ ਉੱਥੇ।
ਹਾਂ।
ਕਿਹੜੀ ਮੀਟਿੰਗ ਕੀਤੀ?
ਸਾਨੂੰ ਕੀ ਪਤਾ, ਅਸੀਂ ਤੇ ਗੋਲਕ ਲਈ ਖੜੇ ਆ। ਹਾਂ, ਤੁਸੀਂ ਦੱਸੋ, ਦੱਸੋ ਕੀ ਗੋਲਕ ਦਾ ਸੀ?
ਨਹੀਂ, ਉਹ ਉਹ ਵੇਖ, ਉਹ ਉਹ ਕਿਉਂ ਬਣਾਉਣੀ ਆ?
ਨਹੀਂ, ਕੈਮਰੇ ਕਿੱਦਾਂ ਲਾਏ ਨੇ?
ਇਹ ਕੌਣ ਜੱਟ ਦਾ ਵੀਡੀਓ ਬਣਾਉਣ ਬਣਾਉਣੀ ਆਉਂਦੀ
ਅਸੀਂ ਮੈਕ ਤੇ ਬੋਲਾਂਗੇ, ਤੁਸੀਂ ਗੋਲਕ ਚੋਰ ਆ, ਡੇਢ ਸਾਲ ਤੋਂ ਹਿਸਾਬ ਨਹੀਂ ਦਿੱਤਾ। ਬਣਾ ਵੀਡੀਓ। ਤੂੰ ਗੋਲੀਆਂ ਮਾਰਨ ਦੀਆਂ ਧਮਕੀਆਂ ਦਿੰਦੇ ਹੋ ਨਾ, ਮਾਰੋ ਗੋਲੀਆਂ, ਖੜੇ ਆ। ਉਹ ਬੂੰਦੀ ਵਾਲਾ ਵੀ ਕਹਿੰਦਾ ਗੋਲੀਆਂ ਮਾਰਨੀਆਂ, ਬੰਦਾ ਮਾਰਨਾ, ਅਸੀਂ ਖੜੇ ਆ।
ਉਹ ਤੁਸੀਂ ਕੋਈ ਨਹੀਂ, ਕੋਈ ਨਹੀਂ ਕਰਨ ਵਾਲੀ, ਹੋਰ ਨਹੀਂ ਕੋਈ ਸਾਡੇ ਕੋਲ ਹੈਗਾ।
ਹਾਂ। ਨਹੀਂ ਤੇ ਤੁਸੀਂ ਗੋਲੀਆਂ ਮਾਰੋ, ਤੁਸੀਂ ਗੋਲੀਆਂ ਮਾਰੋ।
ਸਾਡੇ ਕੋਲ ਨਹੀਂ,
ਮਾਰੋ ਗੋਲੀ। ਨਹੀਂ, ਮਾਰੋ ਗੋਲੀ।
ਨਹੀਂ ਨਹੀਂ।
ਨਹੀਂ, ਅਸੀਂ ਮਾਰੇ ਹੀ ਆ, ਕੋਈ ਗੱਲ ਨਹੀਂ।
ਕਿੰਨੇ ਜੋਗੇ ਹੀ ਆ?
ਨਹੀਂ, ਮਾਰੋ ਗੋਲੀ। ਨਹੀਂ, ਗੋਲਕ ਚੋਰ ਗੋਲਕ ਦਾ ਹਿਸਾਬ ਨਹੀਂ ਦਿੱਤਾ, ਡੇਢ ਸਾਲ ਹੋ ਗਿਆ।
ਤੁਸੀਂ ਕਿੰਨੇ ਜੋਗੇ ਆ? ਨਹੀਂ, ਬਕਵਾਸ ਆ।
ਗੋਲਕ ਚੋਰ ਆ, ਗੋਲਕ ਚੋਰ। ਨਾ।
ਸੱਚ ਹੁਣ ਬੋਲਣ ਲੱਗੇ ਬਕਵਾਸ
ਨਹੀਂ, ਅੱਗੇ ਹੱਥ ਜੋੜ ਕੇ ਮੰਗਦੇ ਰਹੇ, ਹਿਸਾਬ ਨਹੀਂ ਦਿੱਤਾ।
ਅੱਛਾ, ਇਹ ਬਕਵਾਸ ਹੋ ਗਿਆ। ਨਹੀਂ, ਲਕੋਣਾ ਨਾਲ ਤੁਸੀਂ ਇਹਨਾਂ ਗੋਲ ਗੋਲ ਲਕਵਾ ਲਓ।
ਜਸਟਿਸ ਉਹਦਾ ਤੋਂ ਕੱਟਿਆ ਉਹਨੇ, ਤੁਸੀਂ ਕਰਦੇ ਹੋ।
ਗੋਲ ਲਕਵਾ ਲਓ। ਆਹੋ।